ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਦੀ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਪ੍ਰੀਤ ਦੀ ਸੱਸ ਪ੍ਰੀਤ ਨੂੰ ਲੈ ਕੇ ਆਪਣੇ ਭਰਾ ਦੇ ਘਰ ਜਾਂਦੀ ਹੈ ਤੇ ਪਰ ਭਰਾ ਵੀ ਕੋਈ ਗੱਲ ਨਹੀਂ ਮੰਨਦਾ, ਸਗੋਂ ਆਲਾ ਟਾਲਾ ਹੀ ਕਰ ਦਿੰਦਾ ਹੈ ਤੇ ਉੱਤੋਂ ਮਾਮੀ ਵੀ ਕਹਿ ਦਿੰਦੀ ਹੈ ਕਿ ਮੈਂ ਤਾਂ ਆਪ ਵਿੱਕੀ ਕੋਲੋਂ ਪੈਸੇ ਲੈਣੇ ਨੇ। ਫਿਰ ਜਦੋਂ ਵਾਪਸ ਆਉਂਦੀਆਂ ਨੇ ਤਾਂ ਪ੍ਰੀਤ ਕਹਿੰਦੀ ਹੈ ਕਿ ਦੇਖਿਆ, ਤੁਸੀਂ ਭਰਾ ਭਰਾ ਕਰਦੇ ਸੀ, ਤੁਹਾਡੇ ਤੇ ਭਰਾ ਨੇ ਵੀ ਕੋਈ ਗੱਲ ਨਹੀਂ ਮੰਨੀ ਤੁਹਾਡੀ। ਫਿਰ ਉਹ ਕਹਿੰਦੀ ਹੈ, ਚੱਲ ਤੇਰੇ ਤਾਏ ਕੋਲ ਚੱਲਦੇ ਹਾਂ। ਪਰ ਪ੍ਰੀਤ ਇੱਥੇ ਨਾ ਕਰ ਦਿੰਦੀ ਹੈ। ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਤੁਸੀਂ ਅਜੇ ਵੀ ਆਪਣੇ ਹੀ ਮੁੰਡੇ ਦਾ ਸਾਥ ਦੇ ਰਹੇ ਹੋ, ਮੈਂ ਨਹੀਂ ਜਾਣਾ ਤੁਹਾਡੇ ਨਾਲ। ਫਿਰ ਜਦੋਂ ਉਹ ਸਾਰੀ ਗੱਲ ਜਾ ਕੇ ਤਾਏ ਨੂੰ ਦੱਸਦੀ ਹੈ ਤਾਂ ਤਾਇਆ ਵੀ ਇੱਥੇ ਨਾ ਕਰ ਦਿੰਦਾ ਹੈ, ਕਿਉਂਕਿ ਉਸ ਨੂੰ ਵੀ ਪਤਾ ਹੈ ਕਿ ਵਿੱਕੀ ਹੀ ਗਲਤ ਆ। ਗਲਤ ਇਨਸਾਨ ਦਾ ਸਾਥ ਕੋਈ ਵੀ ਨਹੀਂ ਦਿੰਦਾ, ਭਾਵੇਂ ਉਹ ਪਿੰਡ 'ਚੋਂ ਹੋਵੇ, ਭਾਵੇਂ ਉਹ ਰਿਸ਼ਤੇਦਾਰ ਹੋਵੇ, ਕਿਉਂਕਿ ਗਲਤ ਇਨਸਾਨ ਦਾ ਸਾਥ ਦੇ ਕੇ ਦੂਜਾ ਬੰਦਾ ਵੀ ਗਲਤ ਲੱਗਣ ਲੱਗ ਜਾਂਦਾ ਹੈ। ਪਰ ਜਦੋਂ ਤਾਇਆ ਨਾ ਕਰ ਦਿੰਦਾ ਹੈ ਨਾਲ ਜਾਣ ਨੂੰ, ਤਾਂ ਪ੍ਰੀਤ ਦੀ ਸੱਸ ਉਸ ਨੂੰ ਵੀ ਗੱਲਾਂ ਬਾਤਾਂ ਕਰਦੀ ਹੈ ਤੇ ਘਰ ਆ ਜਾਂਦੀ ਹੈ। ਫਿਰ ਉਹ ਪ੍ਰੀਤ ਨੂੰ ਆਣ ਕੇ ਕਹਿੰਦੀ ਹੈ ਕਿ ਤੇਰੇ ਤਾਏ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਫਿਰ ਪ੍ਰੀਤ ਬੋਲਦੀ ਆ ਕਿ ਜਦ ਤੁਹਾਡਾ ਮੁੰਡਾ ਹੀ ਗਲਤ ਹੈ ਤਾਂ ਕੋਈ ਸਾਥ ਕਿਉਂ ਦਊਗਾ? ਇਸ ਵਾਰੀ ਤਾਂ ਮੈਂ ਵੀ ਵਿੱਕੀ ਦਾ ਸਾਥ ਨਹੀਂ ਦੇਣਾ, ਮੈਂ ਤਾਂ ਸਗੋਂ ਆਪ ਪੁਲਿਸ ਨੂੰ ਫੜਾਉਣਾ ਆ। ਜਦੋਂ ਇਹ ਸਾਲ ਛੇ ਮਹੀਨੇ ਜੇਲ੍ਹ ਵਿੱਚ ਰਹੂਗਾ ਤਾਂ ਆਪੇ ਇਹਨੂੰ ਪਤਾ ਲੱਗੂਗਾ। ਇੱਧਰ ਭੂਆ ਤੇ ਭੂਆ ਦੀ ਨੂੰਹ ਵੀ ਵਿੱਕੀ ਕੋਲੋਂ ਡਰੀਆਂ ਪਈਆਂ ਨੇ, ਕਿਉਂਕਿ ਵਿੱਕੀ ਕੋਲ ਪਿਸਤੌਲ ਹੈ। ਉਹ ਸੋਚਦੀਆਂ ਨੇ ਕਿ ਛੇਤੀ ਛੇਤੀ ਇਹ ਸਾਡੇ ਘਰੋਂ ਜਾਵੇ। ਫਿਰ ਜਦੋਂ ਭੂਆ ਵਿੱਕੀ ਦੇ ਘਰ ਫੋਨ ਲਗਾਉਂਦੀ ਹੈ, ਪ੍ਰੀਤ ਤੇ ਉਸਦੀ ਸੱਸ ਨੂੰ ਪਤਾ ਲੱਗ ਜਾਂਦਾ ਹੈ ਕਿ ਵਿੱਕੀ ਭੂਆ ਕੋਲ ਹੈ। ਫਿਰ ਜਦੋਂ ਉਹ ਛੇਤੀ ਛੇਤੀ ਆਉਂਦੀਆਂ ਨੇ, ਪਰ ਓਨੇ ਚਿਰ ਨੂੰ ਵਿੱਕੀ ਉੱਥੋਂ ਚਲਾ ਜਾਂਦਾ ਹੈ। ਫਿਰ ਉਹ ਸਾਰੀ ਗੱਲ ਵਿੱਕੀ ਦੀ ਭੂਆ ਹੁਣਾਂ ਨੂੰ ਦੱਸਦੀਆਂ ਨੇ ਤੇ ਇਹ ਵੀ ਕਹਿੰਦੀਆਂ ਨੇ ਕਿ ਤੁਸੀਂ ਉਹਨੂੰ ਜਾਣ ਕਿਉਂ ਦਿੱਤਾ? ਜੇ ਹੁਣ ਆਇਆ ਤਾਂ ਤੁਸੀਂ ਉਸ ਨੂੰ ਨਾ ਜਾਣ ਦਿਓ, ਚਾਹੇ ਤੁਸੀਂ ਉਹਨੂੰ ਕਮਰੇ ਵਿੱਚ ਹੀ ਬੰਦ ਕਰ ਦਿਓ। ਤਾਂ ਭੂਆ ਹੁਣੀ ਵੀ ਕਹਿ ਦਿੰਦੀਆਂ ਨੇ, ਕੋਈ ਗੱਲ ਨਹੀਂ, ਜੇ ਹੁਣ ਆਊਗਾ ਤਾਂ ਅਸੀਂ ਉਸ ਨੂੰ ਜਾਣ ਨਹੀਂ ਦਿੰਦੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।